ਹਾਂਜੀ, ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਚੱਲਾਂ ਜੀ UK ਤੋਂ Norway ਅਤੇ ਮੇਰੀ ਬੱਸ ਹੈਗੀ ਆ ਬੌਨਮਥ ਸਿਟੀ ਤੋਂ ਇੱਕ ਵੱਜ ਕੇ ਪੰਜਾਹ ਮਿੰਟ 'ਤੇ, ਅਤੇ ਇਸ ਟਾਈਮ ਰਾਤ ਦੇ ਵੱਜੇ ਹੋਏ ਨੇ ਆਲਮੋਸਟ ਇੱਕ, ਅਤੇ ਤਾਂ ਹੀ ਕਰਕੇ ਆਪਾਂ ਥੋੜ੍ਹੀ ਜਿਹੀ ਹੌਲੀ ਗੱਲ ਕਰ ਰਹੇ ਹਾਂ। ਅਤੇ ਉੱਥੋਂ ਬੱਸ ਫੜ ਕੇ ਆਪਾਂ ਅੱਗੇ ਇੱਕ ਆਪਣਾ ਬੱਸ ਦਾ ਵਿੱਚ ਚੇਂਜ ਵੀ ਆ london ਵਿਕਟੋਰੀਆ ਤੋਂ, ਅਤੇ ਉਹ ਤੁਹਾਨੂੰ ਆਪਾਂ ਸਾਰਾ ਦੱਸਦੇ ਜਾਵਾਂਗੇ ਕਿੱਥੇ ਆਪਾਂ ਕੀ ਚੇਂਜ ਕੀਤਾ, ਅਤੇ ਤੁਹਾਨੂੰ ਸਾਰਾ Norway ਤੱਕ ਦਾ ਆਪਾਂ ਸਫ਼ਰ ਦਿਖਾਵਾਂਗੇ। ਅਤੇ ਆਪਣੀ ਉੱਥੇ ਹੈਗੀ ਆ ਆਲਮੋਸਟ ਚਾਰ ਦਿਨਾਂ ਦੀ ਸਟੇਅ, ਅਤੇ ਜਿਵੇਂ ਜਿਵੇਂ ਸਫ਼ਰ ਚੱਲੂਗਾ ਉਵੇਂ ਉਵੇਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਜੀ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ london ਸਟੈਨਸਟੈਡ airport, ਅਤੇ ਜਿਵੇਂ ਆਪਣੇ ਇੰਡੀਆ ਹੁੰਦਾ ਸੀਗਾ ਦਿੱਲੀ ਡਿਊਟੀ ਫ੍ਰੀ, ਉਵੇਂ ਇਹ ਆ london ਸਟੈਨਸਟੈਡ airport ਦੀ ਦਿੱਲੀ ਡਿਊਟੀ ਫ੍ਰੀ। ਅਤੇ ਸਟਾਰਟਿੰਗ 'ਚ ਵੜਦੇ ਹੋਏ ਹੀ ਇਹਨਾਂ ਨੇ ਰੱਖ ਰੱਖੀਆਂ ਨੇ ਇੱਥੇ ਦਾਰੂ ਦੀ ਬੋਤਲਾਂ, ਅਤੇ ਇਹਨਾਂ ਦੇ ਤੁਹਾਨੂੰ ਰੇਟ ਮੈਂ ਚੈੱਕ ਕਰਾ ਦਿੰਦਾ। ਅਤੇ ਇੱਦਾਂ ਦਾ ਕੁਛ ਹੈਗਾ ਇੱਥੇ ਮਾਹੌਲ। ਇੱਥੇ ਹਰ ਇੱਕ ਬ੍ਰੈਂਡ ਦੀ ਦਾਰੂ ਪਈ ਆ, ਮਹਿੰਗੀ ਤੋਂ ਮਹਿੰਗੀ, ਅਤੇ ਤੁਸੀਂ ਇੱਥੇ ਦੇਖ ਸਕਦੇ ਹੋ। ਇਹ ਰੇਟ ਲਿਖੇ ਹੋਏ ਨੇ, ਜਿਵੇਂ ਜੈਕ ਡੈਨੀਅਲ ਦੀ ਬੋਤਲ ਹੈਗੀ ਆ ਸਤਾਈ ਪਾਉਂਡ ਦੀ, ਅਤੇ ਐਂ ਕਰਕੇ ਕੁਛ ਇੱਥੇ ਮਾਹੌਲ ਆ। ਅਤੇ ਆ ਜਾਓ ਹੁਣ ਆਪਾਂ ਅੱਗੇ ਚੱਲਦੇ ਹਾਂ ਅਤੇ ਤੁਹਾਨੂੰ ਅੱਗੇ ਹੋਰ ਸ਼ੋਪਾਂ ਦਿਖਾਉਣੇ ਆ ਕਿਹੜੀਆਂ ਨੇ। ਇਹ ਆ ਗਿਆ ਡਿਓਰ ਦਾ ਸ਼ੋਰੂਮ ਆ। ਇਹ ਆ ਗਈਆਂ ਪਰਫਿਊਮ ਦੀਆਂ ਸ਼ੋਪਾਂ, ਅਤੇ ਇਹ ਮੈਨੂੰ ਲੱਗਦਾ ਪਰਫਿਊਮਸ ਨੇ ਅਲੱਗ-ਅਲੱਗ ਤਰ੍ਹਾਂ ਦੇ। ਅਤੇ ਕਾਫੀ ਵੱਡਾ ਵੈਸੇ ਵੀ, ਜਿਵੇਂ ਆਪਣੇ ਇੰਡੀਆ ਹੁੰਦਾ ਸੀਗਾ। ਅਤੇ ਇਹ ਕੁਝ ਖੜ੍ਹੇ ਨੇ ਲੋਕੀ ਇੱਥੇ, ਇਹ ਪਰਫਿਊਮ ਟੈਸਟ ਕਰਾਉਂਦੇ ਨੇ, ਅਤੇ ਜਿਹਨੂੰ ਚੰਗਾ ਲੱਗਦਾ ਉਹ ਫਿਰ ਉਸ ਹਿਸਾਬ ਨਾਲ ਬਾਏ ਕਰ ਲੈਂਦਾ। So yes boss.
No, there's no filming inside the airport.
Okay man, it's not allowed here?
Not allowed in the airport, no.
Okay.
ਹਾਂਜੀ, ਸੋ ਘਰੋਂ ਨਿਕਲਣ ਤੋਂ ਬਾਅਦ ਮੈਂ ਬਾਹਲਾ ਕੁਛ ਸ਼ੂਟ ਤਾਂ ਨਹੀਂ ਕਰ ਸਕਿਆ ਕਿਉਂਕਿ ਬਾਹਰ ਸੀਗਾ ਹਨੇਰਾ, ਪਰ ਕਰਦੇ ਕਰਾਉਂਦੇ ਦੋ ਬੱਸਾਂ ਚੇਂਜ ਕਰਨ ਤੋਂ ਬਾਅਦ london ਵਿਕਟੋਰੀਆ ਤੋਂ london ਸਟੈਨਸਟੈਡ airport ਪਹੁੰਚਣ ਤੋਂ ਬਾਅਦ ਅਸੀਂ ਡਿਊਟੀ ਫਰੀ 'ਤੇ ਜਾ ਕੇ ਥੋੜ੍ਹੀ ਸ਼ੂਟ ਕਰਨ ਦੀ ਦੁਬਾਰਾ ਕੋਸ਼ਿਸ਼ ਕਰੀ ਸੀਗੀ, ਪਰ ਜਿਵੇਂ ਤੁਸੀਂ ਲਾਸਟ ਕਲਿੱਪ ਦੇ ਵਿੱਚ ਦੇਖਿਆ, ਆਪਾਂ ਨੂੰ ਉੱਥੇ ਸਿਕਿਉਰਿਟੀ ਗਾਰਡ ਨੇ ਰੋਕਤਾ ਸੀਗਾ। ਮੈਂ ਉਹਨੂੰ ਪੁੱਛਿਆ ਵੀ ਸਿਰਫ ਇੱਥੇ ਸ਼ੂਟਿੰਗ ਕਰਨਾ ਨਹੀਂ ਅਲਾਊਡ ਹੈ ਪੂਰੇ airport 'ਤੇ? ਉਹਨਾਂ ਨੇ ਉਹਨੇ ਮੈਨੂੰ ਕਿਹਾ ਵੀ ਪੂਰੇ airport 'ਤੇ ਅਲਾਊਡ ਨਹੀਂ ਹੈਗਾ ਸ਼ੂਟਿੰਗ ਕਰਨਾ। ਫਿਰ ਆਪਾਂ ਬਾਬੇ ਦਾ ਨਾਂ ਲੈ ਕੇ ਤੁਰ ਪਏ ਮੂਹਰੇ ਨੂੰ ਅਤੇ ਉਸ ਤੋਂ ਬਾਅਦ ਆਪਾਂ ਫਲਾਈਟ ਕੈਚ ਕਰਨ ਤੋਂ ਬਾਅਦ Norway ਧਰਤੀ 'ਤੇ ਹੋ ਗਏ ਸੀ ਲੈਂਡ। ਇਮੀਗ੍ਰੇਸ਼ਨ ਕਰਾ ਕੇ ਹੁਣ ਅਸੀਂ ਆਪਦੇ ਰੂਮ 'ਚ ਪਹੁੰਚ ਚੁੱਕੇ ਹਾਂ ਅਤੇ ਹੁਣ ਆਪਣੇ ਸਾਰੇ ਦੁੱਖ ਟੁੱਟ ਚੁੱਕੇ ਨੇ। ਅਤੇ ਆਜੋ ਤੁਹਾਨੂੰ ਰੂਮ ਦਾ ਟੂਰ ਕਢਾਉਣੇ ਆ ਕਿਉਂਕਿ ਆਪਣਾ ਰੂਮ ਪੂਰਾ ਘੈਂਟ ਆ। ਹਾਂਜੀ, ਸੋ ਕੁਝ ਇੱਦਾਂ ਦਾ ਹੈਗਾ ਰੂਮ ਅਤੇ ਅੰਦਰ ਐਂਟਰ ਹੁੰਦੇ ਸਾਰ ਇਹਨਾਂ ਨੇ ਦਿੱਤੀ ਹੋਈ ਹੈ ਇੱਕ ਅਲਮਾਰੀ, ਜਿਹਦੇ ਵਿੱਚ ਅਸੀਂ ਹੈਂਗ ਕਰ ਸਕਦੇ ਹਾਂ ਆਪਦੀ ਬਲੇਜ਼ਰ, ਜੈਕਟਸ ਵਗੈਰਾ। ਅਤੇ ਇੱਥੇ ਆ ਗਿਆ ਲਗੇਜ ਰੈਕ ਅਤੇ ਸਮ ਥੋੜ੍ਹੀ ਜਿਹੀ ਇਹਨਾਂ ਨੇ ਟੀ ਅਮੈਨਿਟੀਸ ਵਗੈਰਾ ਰੱਖੀਆਂ ਹੋਈਆਂ ਨੇ। ਅਤੇ ਇੱਥੇ ਪਈਆਂ ਨੇ ਜੀ ਕਿਤਾਬਾਂ, ਜਿਹ 'ਚ ਆਪਣਾ ਇੰਟਰਸਟ ਹੈ ਨਹੀਂ ਜਮਾਂ ਵੀ। ਅਤੇ ਇਹ ਆ ਗਿਆ ਜੀ ਬੈੱਡ ਅਤੇ ਟੀ ਵੀ, ਇਹ ਆ ਗਈ ਆਪਣੀ ਰੈਸਟ ਚੇਅਰ। ਅਤੇ ਇੱਥੇ ਹੁਣ ਕਰਨਗੇ ਯਾਰ ਹੁਣੀ ਤਿੰਨ ਦਿਨ ਆਰਾਮ। ਅਤੇ ਆ ਜਾਓ ਹੁਣ ਆਪਾਂ ਗੱਲ ਕਰਦੇ ਹਾਂ ਵਿਊ ਦੀ। ਵਿਊ ਹੈਗਾ ਜੀ ਕੁਝ ਇੱਦਾਂ ਦਾ ਅਤੇ ਇਹ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਰਿਕੁਐਸਟ ਕਰਕੇ ਲਿਆ। ਇਹ ਕਹਿੰਦੇ ਸੀ ਵੀ ਸਾਰੇ ਬੈਕ ਰੂਮ ਅਵੇਲੇਬਲ ਨੇ ਜਿਹੜੇ ਬੈਕ ਯਾਰਡ ਦਾ ਵਿਊ ਆ ਜਿਨ੍ਹਾਂ ਦਾ, ਪਰ ਜਦੋਂ ਆਪਾਂ ਇਹਨਾਂ ਨੂੰ ਦੱਸਿਆ ਵੀ ਅਸੀਂ ਤਿੰਨ ਨਾਈਟਾਂ ਰੁਕਣਾ, ਅਤੇ ਫਿਰ ਇਹ ਕਹਿੰਦੇ ਜੀ ਗੱਲ ਹੀ ਕੋਈ ਨਹੀਂ। ਇਹਨਾਂ ਨੇ ਆਪਾਂ ਨੂੰ ਫਰੰਟ ਰੂਮ ਦਿੱਤਾ ਅਤੇ ਫਰੰਟ ਦਾ ਕੁਛ ਇੱਦਾਂ ਹੈਗਾ ਵਿਊ। ਉਹ ਮੈਨੂੰ ਲੱਗਦਾ ਸ਼ਾਇਦ ਸਾਹਮਣੇ ਕੋਈ ਹੈਗੀ ਆ ਚਰਚ ਅਤੇ ਕੁਛ ਇੱਦਾਂ ਦਾ ਹੈਗਾ ਜੀ ਵਿਊ। ਅਤੇ ਆ ਜਾਓ ਹੁਣ ਤੁਹਾਨੂੰ ਦਿਖਾਉਣੇ ਆ ਬਾਥਰੂਮ। ਅਤੇ ਇਹ ਹੈਗਾ ਜੀ ਸ਼ਾਵਰ ਏਰੀਆ ਅਤੇ ਹੈਗਾ ਮਿਰਰ ਅਤੇ ਇੱਕ ਮਿਰਰ ਹੈਗਾ ਜੀ ਇੱਧਰ। ਹਾਂਜੀ, ਸੋ ਲਓ ਜੀ ਹੁਣ ਆਪਾਂ ਕਰਦੇ ਹਾਂ ਆਰਾਮ ਅਤੇ ਕੱਲ੍ਹ ਨੂੰ ਦਵਾਵਾਂਗੇ ਤੁਹਾਨੂੰ Norway ਦੀ ਸੜਕਾਂ 'ਤੇ ਗੇੜੇ। ਅਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੋਊਗੀ ਅਤੇ ਜੇ ਵੀਡੀਓ ਵਧੀਆ ਲੱਗੀ ਆ ਜੀ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਚੰਗਾ ਜੀ, ਸਤਿ ਸ਼੍ਰੀ ਅਕਾਲ।